ਹੁਣ ਜਿੰਨੇ social media ਦੇ ਉੱਤੇ ਜੇ ਆਪਾਂ ਗੱਲ ਕਰੀਏ ਐਡਸ ਵਗੈਰਾ ਕਰਦੇ ਨੇ, ਜੇ ਅੱਜ social media ਬੰਦ ਹੋ ਜੇ ਤਾਂ ਇਹਨਾਂ ਦੇ ਕੋਲ ਇਨਕਮ ਦਾ ਸਾਧਨ ਨਹੀਂ ਹੈਗਾ, ਕਿਉਂਕਿ
ਹੂੰ। ਹੈ ਹੀ ਨਹੀਂ। ਆਹ ਹੁਣ ਨੇਪਾਲ ਦੇ ਵਿੱਚ ਆਪਾਂ ਦੇਖਿਆ ਹੀ ਹੈ ਕਿ ਅ, ਬੇਸ਼ੱਕ ਉਹਨਾਂ ਨੇ ਬੰਦ ਕੀਤਾ ਸੀਗਾ, ਸਰਕਾਰ ਹੀ ਹਿੱਲ ਗਈ ਸੀ।
ਸਰਕਾਰ ਹਿੱਲ ਗਈ ਨਾ। ਕਿਉਂਕਿ ਜੇ ਆਪਾਂ ਗੱਲ ਕਰੀਏ ਹਨਾ ਵੀ ਜੇ ਉਹ ਅੱਜ social media ਇਨਕਮ ਦੇਣੀ ਬੰਦ ਕਰ ਦੇਵੇ ਤਾਂ ਉਹਨਾਂ ਨੇ ਜਿਹੜੀ ਆਪਦੀ ਜ਼ਿੰਦਗੀ ਦਾ ਗੋਲਡਨ ਟਾਈਮ ਸੀਗਾ, ਜਿਹੜਾ ਮਤਲਬ ਕਿ ਪੱਚੀ ਤੋਂ ਤੀਹ ਸਾਲ ਦੇ ਬੰਦੇ ਦੀ ਏਜ ਹੁੰਦੀ ਹੈ, ਉਹਨੂੰ ਆਪਾਂ ਇੱਕ ਗੋਲਡਨ ਟਾਈਮ ਕਹਿ ਦਿੰਦੇ ਹਾਂ ਵੀ ਉਹਦੇ ਵਿੱਚ ਬੰਦਾ ਕੋਈ ਆਪਦੀ ਸੈਟਿੰਗ ਕਰਕੇ ਜ਼ਿੰਦਗੀ 'ਤੇ ਤਾਂ ਸੈਟਿੰਗ ਕਰ ਗਿਆ, ਨਹੀਂ ਉਹ ਤੋਂ ਬਾਅਦ ਬੰਦੇ ਦੀ ਜ਼ਿੰਦਗੀ 'ਚ ਧੱਕੇ ਹੀ ਨੇ।
ਜੀ। ਹੂੰ। ਜੀ।
ਹੁਣ ਉਹਨਾਂ ਨੇ ਆਪਦੀ ਜ਼ਿੰਦਗੀ ਦਾ ਗੋਲਡਨ ਟਾਈਮ ਪੱਚੀ ਤੋਂ ਤੀਹ ਸਾਲ ਦਾ social media ਨੂੰ ਦਿੱਤਾ।
ਬਿਲਕੁਲ।
Social media 'ਤੇ ਜਾ ਕੇ ਉਹਨਾਂ ਨੇ ਐਡ ਕਰ ਕਰਕੇ ਪੈਸਾ ਕਮਾ ਲਿਆ।
ਹੂੰ।
ਪਰ ਅੱਜ social media ਇਹ ਗੱਲ ਕਹਿ ਦੇਵੇ ਵੀ ਅਸੀਂ ਤੁਹਾਡੀ ਇਨਕਮ ਬੰਦ ਕਰਦੇ ਹਾਂ, ਤੁਸੀਂ ਵੀਡੀਓ ਪਾਉਂਦੇ ਆ ਪਾਈ ਚੱਲੋ, ਅਸੀਂ ਤੁਹਾਨੂੰ ਪੈਸਾ ਨਹੀਂ ਦੇਵਾਂਗੇ, ਤਾਂ ਉਹਨਾਂ ਲੋਕਾਂ ਨੇ ਜਿਹੜਾ ਹੱਥੀਂ ਕੰਮ ਸਿੱਖਣਾ ਸੀਗਾ ਉਹ ਕੰਮ ਗਵਾ ਲਿਆ।
ਹੂੰ।
ਆਪਾਂ ਨੇ ਕਈ ਮੈਂ ਮਤਲਬ ਕਿ ਇਹੋ ਜਿਹੇ social media 'ਤੇ ਜਵਾਕ ਵੀ ਦੇਖੇ ਨੇ ਜਿਹੜੇ ਨੌਕਰੀਆਂ ਛੱਡ ਛੱਡ ਕੇ ਇਸ ਲਾਈਨ 'ਚ ਆ ਗਏ।
ਜੀ।
ਉਹਨਾਂ ਨੇ ਆਪਦੀ ਨੌਕਰੀਆਂ ਵੀ ਗਵਾ ਲਈਆਂ ਅਤੇ ਉਹਨਾਂ ਨੇ ਹੱਥੀਂ ਕੰਮ ਵੀ ਕੁਛ ਨਹੀਂ ਸਿੱਖਿਆ, ਸਿਰਫ ਉਹ Social media ਦੇ ਸਿਰ 'ਤੇ ਰਹਿ ਗਏ।
ਹੂੰ। ਬਿਲਕੁਲ। ਜੀ। ਹੂੰ।
ਬਲੌਗ ਬਣਾਉਣੇ ਸ਼ੁਰੂ ਕਰਤੇ, ਬਲੌਗ ਦੇ ਵਿੱਚ ਆਪਦੀ ਸਾਰੀ ਜ਼ਿੰਦਗੀ ਦਿਖਾਤੀ।
ਹੂੰ।
ਇੱਕ ਘਰ ਦੇ ਬਾਥਰੂਮ ਤੋਂ ਲੈ ਕੇ, ਮੈਂ ਕਹੂੰਗਾ ਵੀ ਬਾਥਰੂਮ ਸਭ ਤੋਂ ਅਜਿਹੀ ਇੱਕ ਪ੍ਰਾਈਵੇਸੀ ਚੀਜ਼ ਹੁੰਦੀ ਹੈ ਘਰ ਦੀ ਵੀ ਜਿਹੜਾ ਬੰਦਾ ਕੋਈ ਨਹੀਂ ਚਾਹੁੰਦਾ ਹੈਗਾ, ਬਾਥਰੂਮ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਦਾ ਸਾਰਾ ਜ਼ਿਕਰ ਅਸੀਂ ਉਹਦੇ 'ਚ ਦਿਖਾਉਣਾ ਸ਼ੁਰੂ ਕਰਤਾ।
ਹੂੰ। ਜੀ।
ਸੋ ਮਤਲਬ ਕਿ ਉੱਥੇ ਆ ਕੇ ਜਿਹੜੀ ਸਾਡੀ ਜ਼ਿੰਦਗੀ ਆ ਉਹ ਖਤਰੇ 'ਚ ਪੈ ਗਈ।
ਬਿਲਕੁਲ।
ਹੁਣ ਜਦੋਂ social media ਨੇ ਇਨਕਮ ਬੰਦ ਕਰਨੀ ਆ ਤਾਂ ਜਿਹੜੇ ਲੋਕ social media ਦੇ ਸਿਰ 'ਤੇ ਸਿਰਫ ਰੋਟੀ ਖਾ ਰਹੇ ਨੇ, ਇਹਨਾਂ ਲੋਕਾਂ ਨੇ ਸੁਸਾਈਡਾਂ ਕਰਨੀਆਂ ਨੇ, ਕਿਉਂਕਿ ਗੋਲਡਨ ਟਾਈਮ ਆਪਣਾ ਜ਼ਿੰਦਗੀ ਦਾ ਉੱਧਰ ਦੇ ਗਏ, ਤੀਹ ਤੋਂ ਪੈਂਤੀ ਸਾਲ ਦੇ ਹੋ ਚੱਲੇ ਨੇ।
ਜੀ। ਹੂੰ।
ਉਹ ਤੋਂ ਬਾਅਦ ਇਹਨਾਂ ਦੇ ਕੋਲ ਸੋਸ਼ਲ ਵਰਕ ਕੋਈ ਹੈ ਹੀ ਨਹੀਂ, ਹੈਂਡ ਵਰਕ ਇਹਨਾਂ ਦੇ ਕੋਲ ਕੁਛ ਨਹੀਂ ਹੈਗਾ। ਜੋਬ ਦਾ ਇਹ ਜਿਹੜਾ ਸਮਾਂ ਸੀਗਾ ਗੋਲਡਨ ਟਾਈਮ ਹੁੰਦਾ। ਆਪਾਂ ਅਕਸਰ ਦੇਖਿਆ ਕਿ ਜੇ ਸਰਕਾਰੀ ਜੋਬ ਦੀ ਗੱਲ ਕਰੀਏ ਤਾਂ ਤੀਹ ਕੁ ਸਾਲ ਤੱਕ ਜੋਬ ਨੇ ਵੀ ਜਿਹੜੀਆਂ ਬੰਦੇ ਨੂੰ ਮਿਲਦੀਆਂ ਨੇ, ਕੋਈ ਇੱਕਾ ਦੁੱਕਾ ਜੋਬ ਅਜਿਹੀ ਹੋਊਗੀ, ਪਰ ਉਹਦੇ ਲਈ ਫਿਰ ਪੜ੍ਹਾਈ ਬਹੁਤ ਵੱਡੇ ਲੈਵਲ ਦੀ ਚਾਹੀਦੀ ਹੈ ਵੀ ਜਿਹੜੀ ਤੀਹ ਪਲੱਸ ਤੋਂ ਮਿਲਦੀ ਹੈ।
ਹੂੰ। ਹਾਂਜੀ। ਬਿਲਕੁਲ। ਹੂੰ।
ਉਹ ਉਸ ਲੈਵਲ ਦੀ ਅਸੀਂ ਸਟੱਡੀ ਨਹੀਂ ਕੀਤੀ, ਅਸੀਂ ਸਟੱਡੀ ਨੂੰ ਛੱਡ ਕੇ social media ਵੱਲ ਧਿਆਨ ਦੇ ਲਿਆ।
ਹੂੰ। ਜੀ।
Social media ਦੇ ਉੱਤੇ ਸਾਨੂੰ ਪੈਸਾ ਆਉਣਾ ਸ਼ੁਰੂ ਹੋ ਗਿਆ, ਜਿਹਦੇ ਕਰਕੇ ਅਸੀਂ ਦੇਖੋ ਦੇਖ ਦੇ ਵਿੱਚ ਮਤਲਬ ਕਿ ਆਪਣੇ ਸਾਰੇ ਕੰਮ ਕੀਤੇ ਬੰਦ ਕਰਕੇ ਸਿਰਫ ਤੋਂ ਸਿਰਫ ਅਸੀਂ social media ਦੇ ਸਿਰ 'ਤੇ ਰਹਿ ਗਏ।
ਹੂੰ। ਹੂੰ। ਜੀ।
ਸੋ ਮਤਲਬ ਕਿ ਉੱਥੇ ਆ ਕੇ ਜਦੋਂ ਕਿਸੇ ਜਵਾਕ ਦੇ ਹੁਣ ਵੀਡੀਓ ਨੂੰ ਘੱਟ ਲਾਈਕ ਮਿਲਦੇ ਨੇ, ਵਿਊਜ਼ ਮਿਲਦੇ ਨੇ, ਉਹਦੀ ਇਨਕਮ ਘੱਟਦੀ ਹੈ ਅਤੇ ਉਹ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਜਾ ਰਹੇ ਨੇ।
ਹੂੰ। ਕਈ ਸੁਸਾਈਡ ਵੀ ਕਰਦੇ ਆ।
ਅਤੇ ਜਦੋਂ ਮੈਂ ਕਹੂੰਗਾ ਵੀ social media ਨੇ ਹੁਣ YouTube ਨੇ ਕੁਛ ਆਪਾਂ ਦੇਖਿਆ ਕਿ ਕੁਝ ਉਹ ਰੱਖਤਾ ਹੈ ਨਾ ਵੀ ਉਹਨਾਂ ਨੇ ਟਾਰਗੇਟ ਜਿਹਾ ਰੱਖਤਾ ਵੀ ਜੇ ਸਾਡੀ ਇਸ ਟਾਰਗੇਟ 'ਤੇ ਤੁਹਾਡੀ ਵੀਡੀਓ ਹੋਊਗੀ ਜਾਂ ਸੇਮ ਕਨਸੈਪਟ ਦੂਜੇ ਦਾ ਤੁਸੀਂ ਚੱਕਿਆ ਹੋਊਗਾ, ਅਸੀਂ ਪੈਸਾ ਨਹੀਂ ਦੇਵਾਂਗੇ।
ਜੀ। ਹੂੰ।
ਅਤੇ ਹੁਣ social media ਵਾਲੇ ਉਹ ਇਸ ਦੌੜ ਦੇ ਵਿੱਚ ਫਸੇ ਹੋਏ ਨੇ
ਜੀ, ਵੀ ਅਸੀਂ ਅਲੱਗ ਕੀ ਕਰੀਏ।
ਵੀ ਹੁਣ ਅਸੀਂ ਕਰੀਏ ਕੀ ਜ਼ਿੰਦਗੀ ਦੇ ਵਿੱਚ। ਜਿਹੜਾ ਸਮਾਂ ਸੀਗਾ ਜਦੋਂ ਉਹਨਾਂ ਨੇ ਸਿੱਖਣਾ ਸੀਗਾ, ਕੋਈ ਹੱਥੀਂ ਕੰਮ ਸਿੱਖਣਾ ਸੀਗਾ, ਉਹ ਸਾਰਾ ਸਮਾਂ ਉਹ social media 'ਤੇ ਦੇ ਕੇ ਬੈਠ ਗਏ।
ਜੀ।
ਸੋ ਮਤਲਬ ਕਿ ਇੱਥੇ ਆ ਕੇ ਸਾਡੇ ਜਿਹੜੇ ਖਾਸ ਕਰਕੇ ਪੰਜਾਬ ਦੇ ਵਿੱਚ ਮੈਂ ਜ਼ਿਆਦਾ ਗੱਲ ਕਹੂੰਗਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਜੇ ਆਪਾਂ ਹੋਰ ਸੂਬਿਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਨਾਲੋਂ ਛੇਤੀ ਹੁਣ ਆਈਫੋਨ ਸਤਾਰਾਂ ਆਇਆ, ਉਹਦੇ ਕਿਵੇਂ ਲੋਕਾਂ ਨੇ ਦੌੜ ਕਰ ਲਈ, ਸਿਰਫ ਤੋਂ ਸਿਰਫ ਇੱਕ ਦੇਖੋ ਦੇਖ ਦੇ ਵਿੱਚ ਕਿ ਅਸੀਂ ਇਹ ਚੀਜ਼ ਸ਼ੋਅ ਕਰਨੀ ਹੈ ਕਿ ਮੇਰੇ ਕੋਲ ਹੱਥ 'ਚ ਆਈਫੋਨ ਹੈ, ਘਰ ਦੇ ਭਾਵੇਂ ਬਾਲੇ ਟੁੱਟੇ ਹੋਣ, ਘਰ ਭਾਵੇਂ ਸਾਰਾ ਚੋਂਦਾ ਹੋਵੇ ਅਤੇ ਸਵੇਰੇ ਰੋਟੀ ਪਕਾ ਕੇ ਸ਼ਾਮ ਨੂੰ ਰੋਟੀ ਨਾ ਹੋਵੇ, ਪਰ ਅਸੀਂ ਆਈਫੋਨ ਸੈਵਨ ਲੈਣਾ ਹੀ ਹੈ।
ਹੂੰ ਲਾਈਨਾਂ ਲੱਗੀਆਂ ਹੋਈਆਂ ਨੇ। ਹਾਂਜੀ। ਜੀ। ਹੂੰ।
ਕਾਹਦੇ ਲਈ? ਕਿਉਂਕਿ ਫੋਟੋ ਵਧੀਆ ਆਉਂਦੀ ਹੈ ਅਤੇ ਲੋਕਾਂ ਦੇ ਹੱਥ 'ਚ ਦਿਖਿਆ ਹੋਇਆ ਚੰਗਾ ਲੱਗਦਾ। ਅਸੀਂ ਰੀਸ ਤਾਂ ਕਰਨੀ ਸੀਗੀ ਇਹ ਕਿ ਅਸੀਂ ਉਹਨਾਂ ਦੇ ਬਰਾਬਰ ਹੋਈਏ, ਵੀ ਅਸੀਂ ਉਸ ਚੀਜ਼ ਨੂੰ ਸੌਖਾ ਲੈ ਸਕੀਏ, ਪਰ ਅਸੀਂ ਰੀਸ ਇਹ ਕਰਕੇ ਵੀ ਅਸੀਂ ਔਖੇ ਹੋ ਕੇ ਲਵਾਂਗੇ, ਅਸੀਂ ਕਿਸ਼ਤਾਂ 'ਤੇ ਲਵਾਂਗੇ, ਅਸੀਂ ਰੋਟੀ ਖਾਣੀ ਛੱਡ ਦਾਂਗੇ, ਪਰ ਅਸੀਂ ਆਈਫੋਨ ਸਤਾਰਾਂ ਲਵਾਂਗੇ।
ਹੂੰ। ਹੂੰ। ਪਰ ਸਾਡੇ ਕੋਲ ਆਈਫੋਨ ਹੋਣਾ ਚਾਹੀਦਾ। ਹੂੰ।
ਸੋ ਉਹਨਾਂ ਚੀਜ਼ਾਂ ਨੇ, ਮੈਂ ਕਹੂੰਗਾ ਵੀ ਜਿਹੜੀ ਦਿਖਾਵੇ ਦੀ ਚੀਜ਼ ਸੀਗੀ, ਦਿਖਾਵੇ ਦੀ ਚੀਜ਼ਾਂ ਨੇ ਸਾਡੇ ਜਵਾਕਾਂ 'ਤੇ ਜ਼ਿਆਦਾ ਪ੍ਰਭਾਵ ਪਾਇਆ।
ਹੂੰ।
ਸੋ ਮਾਂ ਪਿਓ ਨੂੰ ਵੀ ਸਾਡੀ ਇਹੀ ਬੇਨਤੀ ਹੈ, ਸਰਕਾਰਾਂ ਨੂੰ ਵੀ ਇਹੀ ਬੇਨਤੀ ਹੈ ਵੀ ਜਿਹੜਾ ਕੋਈ ਇੱਦਾਂ ਦਾ ਕੰਸੈਪਟ, ਕੋਈ ਦਿਖਾਵੇ ਦੀ ਜ਼ਿੰਦਗੀ ਜਿੰਦਾ ਹੈ ਜਿਹਦੇ 'ਚ ਸਾਡੇ ਬੱਚਿਆਂ ਦਾ ਨੁਕਸਾਨ ਹੋਵੇ, ਉਹਨਾਂ ਚੀਜ਼ਾਂ ਦੇ ਉੱਤੇ ਬੈਨ ਲੱਗੇ।
ਹੂੰ। ਜੀ।
ਮਾਂ ਪਿਓ ਇਸ ਚੀਜ਼ ਤੋਂ ਆਪਣੇ ਜਵਾਕਾਂ ਨੂੰ ਦੂਰ ਕਰਨ।
ਬਿਲਕੁਲ।
ਘਰ ਦੇ ਵਿੱਚ ਜਿਹੜੀਆਂ ਨੇ ਉਹ ਪੈਸੇ ਦੀ ਗੱਲਾਂ ਨੂੰ ਛੱਡ ਕੇ, ਕਾਮਯਾਬੀ ਦੀ ਗੱਲਾਂ ਨੂੰ ਛੱਡ ਕੇ ਉਹਨੂੰ ਅਸਲ ਜ਼ਿੰਦਗੀ ਜੀਣ ਦਾ ਮਕਸਦ ਸਿਖਾਇਆ ਜਾਵੇ।
ਹੂੰ।